ਭਾਈ ਜੀ ਭਾਈ ਖਾਲਸਾ ਭਾਈ ਗੁਰਜੀ ਕੀ ਫਤਿਹ ਭਾਈ ਜੀ ਮੈਂ ਦੱਸੇ ਦਾ ਕਦਰ ਕੀਤਾ ਮੈਂ ਕੱਲੇ ਨੇ ਕੀਤਾ ਭਾਈ ਜੀ ਇਹਨੂੰ ਬੜਾ ਸਮਝਾਇਆ ਸੀ ਅਸੀਂ ਭਾਈ ਨਾ ਪੰਗੇ ਲੈ ਨਾ ਲੈ ਇਹ ਸਾਡੀ ਦੁਕਾਨ ਦੇ ਮਰੇ ਗੱਡੀਆਂ ਲਾਉਂਦਾ ਸੀ ਰਿਵਾਰ ਪਰ ਦਿਖਾਉਂਦਾ ਸੀ ਅੱਜ ਦੇਖੋ ਇਹ ਰਿਵਾਰ ਪਰ ਮੇਰੇ ਹੱਥ 'ਚ ਹੀ ਆ ਇਹਦੇ ਇੱਕ ਸਾਤ ਗੋਲੀ ਚੱਜਣਾ ਨਹੀਂ ਚੱਲੀ ਦਾ ਤਨਵਾਈ ਕਹੀ ਜੰਨੇ ਆ ਗਲਤ ਨਾ ਕੰਮ ਕਰ ਨਾ ਕਰ ਬਹੁਤ ਆ ਇਹਨੂੰ ਮੈਂ ਬੜਾ ਸਮਝਾਇਆ ਮਾਂਦੋ ਕੀ ਦੀ ਗੱਲ ਅੱਜ ਬੰਦਾ ਸਾਡਾ ਮਰ ਗਿਆ ਅਸੀਂ ਵੀ ਬਰਬਾਦ ਹੋ ਗਏ ਉਹ ਵੀ ਬਰਬਾਦ ਹੋ ਗਿਆ ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ ਠੀਕ ਆ ਉਹ ਜ਼ਹਿਰ ਵਾਦ ਰੱਖਣਾ ਸੇਫਟੀ ਲਈ ਰੱਖੋ ਦਿਖਾਉਣ ਲਈ ਨਾ ਤਾਂ ਇਹਨੂੰ ਰੱਖੋ ਅਸੀਂ ਤਾਂ ਛੰਡਿਆਂ ਨਾਲ ਹੀ ਮਾਰਦੇ ਇਹ ਬੜਾ ਸਮਝਾਇਆ ਸੀ ਭਾਈ ਸਾਰਾ ਹਵਾ ਕਰਦਾ ਸੀ ਸਾਡੇ ਦੇ ਅੱਜ ਕੰਮ ਹੋ ਗਿਆ ਵੀਰੇ ਬੜੀ ਅਸੀਂ ਵੀ ਤਾਂ ਸਮਝਦੇ ਆ ਸਾਡੀ ਗਲਤੀ ਹੋਈ ਪਰ ਹੰਕਾਰੇ ਨੂੰ ਮਾਰ ਘਰ ਨੇ ਸਾਨੂੰ ਕਿਰਪਾ ਕੀਤੀ ਹੈ 25 ਦਿਨ ਇਹਦੇ ਮਗਰ ਨਹੀਂ ਗਏ ਇੱਕ ਵਾਰ ਵੀ 25 ਦਿਨ ਹੋ ਗਏ ਸਾਡੇ ਰਾਜਨਾਮੇ ਗਰੇ ਅੰਦਰ ਜਣਾ ਲੈ ਕੇ ਬਾਪੂ ਨਾਲ ਸਾਡੇ ਫੋਨ ਤੇ ਇਹਨਾਂ ਨੇ ਕਹਿਤਾ ਸੀ ਸਾਡਾ ਬੰਦਾ ਨਹੀਂ ਬੜੂਗਾ ਆ ਕੇ ਸਾਡਾ ਬੰਦਾ ਨਹੀਂ ਬੜੂਗਾ ਆ ਕੇ ਪਰ ਹੈ ਐਤਵਾਰ ਨੂੰ ਜਾਣ ਕੇ ਆਇਆ ਸਾਡੀ ਦੁਕਾਨ ਦੇ ਨਾਲ ਗਵਾਂਡੀ लवली ਹੈ ਇਨਸਾਫੀ ਚਾਹੀਦਾ ਹੀ ਆਪਾਂ ਨੂੰ ਤਾਂ ਹਾਂਜੀ ਗੱਲ ਇਹ ਹੋਈ ਸੀਗੀ ਜੀ ਥੋੜੀ ਜੀ ਕੋਈ ਗੱਡੀ ਦੀ ਪਾਰਕਿੰਗ ਦਾ ਰੋਲਾ ਸੀਗਾ ਵੀ ਉਹ ਪਾਰਕਿੰਗ ਨਹੀਂ ਸੀ ਲਾਉਣ ਦਿੰਦਾ ਇੱਕ ਅੱਧਾ ਫੁੱਟ ਇੱਧਰ ਉੱਧਰ ਹੋ ਜਾਂਦੇ ਕਈ ਵਾਰੀ ਸਪੇਸ ਘਟ ਜਾਂਦੀ ਹੈ ਜੀ ਗੱਡੀ ਵੱਡੀ ਸੀਗੀ ਤੇ ਉਸੇ ਕਰਕੇ ਉਹਨਾਂ ਦੀ ਨੋਕਜੋਕ ਹੋ ਗਈ ਸੀਗੀ ਚਲੋ ਉਦੋਂ ਬਾਅਦ ਜੀ ਉਹਨੇ ਕਿਹਾ ਸੀਗਾ ਵੀ ਸਾਡੀ ਦੁਕਾਨ ਦੇ ਮੂਹਰੇ ਗੱਡੀ ਨਾ ਲਾਈ ਤੇ ਐਤਵਾਰ ਵਾਲੇ ਦਿਨ ਜੀ ਚਲੋ ਐਤਵਾਰ ਨੂੰ ਦੁਕਾਨਾਂ ਬੰਦ ਹੁੰਦੀਆਂ ਨੇ ਐਤਵਾਰ ਨੂੰ ਵੀਰਾ ਆਪਦੇ ਦੋਸਤ ਕੋਲੇ ਲਵਲੀ ਕੋਲੇ ਚੱਲਿਆ ਗਿਆ ਤੇ ਕਿਸੇ ਨੇ ਉਹਨੂੰ ਖਬਰ ਲਾਤੀ ਵੀ ਤੁਹਾਡੀ ਦੁਕਾਨ ਬਾਹਰ ਉਹਦੀ ਜੱਸੇ ਦੀ ਗੱਡੀ ਖੜੀ ਆ ਤੇ ਜੀ ਸੋਮਵਾਰ ਨੂੰ ਜਾ ਕੇ ਜਾਂ ਐਤਵਾਰ ਨੂੰ ਹੀ ਸ਼ਾਇਦ ਉਸੇ ਦਿਨ ਦੱਸਤਾ ਹੋਵੇ ਉਹਨਾਂ ਨੂੰ ਜਾ ਕੇ ਵੀ ਗੱਡੀ ਖੜੀ ਆ ਬਈ ਤੁਹਾਡੇ ਉਧਰ ਤੇ ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ 9:00 ਵਜੇ 8:30 ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ ਵੀਰਾ ਸੀਗਾ ਪੰਡਾਰੀ ਮਾਰਕੀਟ ਜਗਰਾਉਂ ਤੇ ਮੈਂ ਘਰੇ ਰੋਟੀ ਖਾਣ ਚੱਲਿਆ ਗਿਆ ਸੀ ਜੀ ਮੈਂ ਵਾਪਸ ਹੀ ਜਾਣਾ ਸੀਗਾ 9:00 ਵਜੇ ਅੱਧੇ ਘੰਟੇ ਹੀ ਬਸ ਰੋਟੀ ਖਾਣੀ ਜਾਣਾ ਸੀ ਘਰੇ ਤੇ ਮੈਂ ਭਾਬੀ ਨੂੰ ਲੈ ਕੇ ਮੈਂ ਕਿਹਾ ਭਾਬੀ ਤੁਸੀਂ ਤਿਆਰ ਹੋਏ ਫਿਰਦੇ ਹੋ ਕਹਿੰਦੇ ਵੀ ਮੈਂ ਮੂਵੀ ਦੇਖਣ ਜਾਣਾ ਵਾ ਤੇਰੇ ਵੀਰੇ ਨਾਲ ਵੀ ਉਹ ਆਉਂਦਾ ਮੈਨੂੰ ਲੈਣ ਉਹਦੇ ਕੋਲ ਵੱਡੀ ਗੱਡੀ ਹੁੰਦੀ ਸੀ ਐਨ ਮੇਰੇ ਕੋਲ ਛੋਟੀ ਹੁੰਦੀ ਸੀ ਬਲੀਨ ਤੇ ਮੈਂ ਕਿਹਾ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਵਾ ਰੋਟੀ ਖਾਣ ਤੋਂ ਬਾਅਦ ਮੈਂ ਕਿਹਾ ਵੀ ਭਾਬੀ ਮੈਂ ਉਧਰ ਨੂੰ ਹੀ ਚੱਲਿਆ ਤੁਹਾਨੂੰ ਉਧਰ ਡ੍ਰੌਪ ਕਰ ਦੂੰਗਾ ਵੀਰੇ ਕੋਲੇ ਵੀ ਵੀਰਾ ਇੱਧਰ ਨੂੰ ਆਊਗਾ ਪਰ ਆ ਚ ਅਦਲਾ ਬਦਲੀ ਕਰ ਲੈ ਗੱਡੀ ਦੀ ਤੇ ਜਦੋਂ ਉੱਥੇ ਪਹੁੰਚੇ ਤਾਂ ਉੱਥੇ ਗੱਡੀ ਨੂੰ ਜੇ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ ਰਾਹ 'ਚ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ ਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ ਵੀਰਾ ਮੂਰੇ ਪਿਆ ਸੀਗਾ ਜੀ ਤੜਫੀ ਜਾਂਦਾ ਸੀ ਵਿਚਾਰਾ ਮੇਰੇ ਖਿਆਲ ਨਾਲ 15 20 ਜਣੇ ਕੋਲੇ ਖੜੇ ਹੋਣਗੇ ਜੀ ਲੋਕੀ ਮੂਵੀਆ ਬਣਾਈ ਜਾਂਦੇ ਸੀਗੇ ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ ਨਾ ਉਹਨੂੰ ਪਾਣੀ ਪਿਆ ਪੱਟੀ ਕੀਤੀ ਕੁਝ ਵੀ ਨਹੀਂ ਕੀਤਾ ਜੀ ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾਦਣ ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ ਤੇ ਚਲੋ ਫਿਰ ਮੈਂ ਤੇ ਭਾਬੀ ਗਏ ਜੀ ਉਹਦੇ ਕੋਲੇ ਅਸੀਂ ਹਲਾਇਆ ਹਲੂਆ ਵੀ ਉੱਠ ਉਹ ਤਾਂ ਅਨਕੌਨਸ਼ੀਅਸ ਸੀਗਾ ਜਮੇ ਬੇਹੋਸ਼ ਹੀ ਪਿਆ ਸੀਗਾ ਤੇ ਪਾਪਾ ਸਾਰੇ ਲੱਗੇ ਵੀ ਕਿਹਨੇ ਕੀਤਾ ਕੰਮ ਇਹ ਹੁਣ ਕੋਈ ਵੀਡੀਓ ਵੀ ਬਾਹਰ ਨਹੀਂ ਉਹਨਾਂ ਨੇ ਵੀਡੀਓ ਵੀਡੀਓ ਪਾਈਆਂ ਨੇ ਜੀ ਉਹਨਾਂ ਨੇ ਆਪ ਹੀ ਵੀਡੀਓ ਪਾਤੀ ਸੀ ਉਹਨਾਂ ਨੇ ਵੀਡੀਓ ਪਾਈਆਂ ਨੇ ਬਾਕੀ ਸਾਹਮਣੇ ਕੈਮਰੇ ਦੀਆਂ ਵੀਡੀਓ ਵੀ ਬਹੁਤ ਲੀਕ ਹੋ ਰਹੀਆਂ ਨੇ ਸੋਸ਼ਲ ਮੀਡੀਆ ਤੇ ਪੈ ਰਹੀਆਂ ਨੇ ਸਾਡੇ ਕੋਲ ਵੀ ਸਾਡੇ ਫ੍ਰੈਂਡਾਂ ਨੇ ਪਾਈਆਂ ਨੇ ਕੈਨੇਡਾ ਤੋਂ ਕਿ ਤੁਸੀਂ ਆ ਦੇਖੋ ਇਹ ਸ਼ਰਿਆਮ ਦੇਖ ਰਹੇ ਨੇ ਜੀ ਖੰਡੇ ਮਾਰਦੇ ਕਿਰਪਾਨਾਂ ਮਾਰਦੇ ਜੀ ਫਿਰ ਉਹ ਮੈਗਜ਼ੀਨ 45 ਦਾ ਵੈਪਨ ਵੀ ਨਾਲ ਲੈ ਕੇ ਨੇ ਫਿਰ ਉਹ ਸ਼ਰਿਆਮ ਇਹ ਵੀ ਕਹਿ ਰਹੇ ਨੇ ਉਹ ਜਸਕੀਰ ਦਾ ਹੀ ਉਹ ਜਸਕੀਰ ਦਾ ਰਜਿਸਟਰ ਸੀ ਜੀ ਰਜਿਸਟਰ ਜੀ ਹਾਂਜੀ ਲਾਇਸੈਂਸ ਸੀ ਫਿਰ ਉਹ ਇਹ ਵੀ ਕਿਹਾ ਕਹਿ ਰਿਹਾ ਵੀ ਸਾੜੇ ਤੋਂ ਇੱਕ ਵੀ ਨਹੀਂ ਚੱਲੀ ਜੀ ਬੜਾ ਸਮਝਾਇਆ ਸੀ ਇੱਕ ਵੀ ਨਹੀਂ ਚੱਲੀ ਇਹ ਸ਼ਰਿਆਮ ਤੇ ਪੁਲਿਸ ਨੇ ਹੁਣ ਤੱਕ ਇਸ ਮਾਮਲੇ ਵਿੱਚ ਪੁਲਿਸ ਨੇ ਹਲੇ ਤੱਕ ਜੀ ਕੋਈ ਗ੍ਰਿਫਤਾਰੀ ਨਹੀਂ ਭਾਈ ਪਰ ਪੁਲਿਸ ਹੌਸਲਾ ਦੇ ਰਹੀ ਆ ਵੀ ਗ੍ਰਿਫਤਾਰੀਆਂ ਜਲਦੀ ਤੋਂ ਜਲਦੀ ਹੋਣਗੀਆਂ ਤੇ ਜਿਹੜੇ ਬੰਦੇ ਨੇ ਵੀਡੀਓ ਪਾਈ ਆ ਉਹਦੇ ਨਾਲ ਕੋਈ ਹੋਰ ਬੰਦੇ ਵੀ ਹੈਗੇ ਆ ਉਹਦੇ ਨਾਲ ਉਹਦੇ ਨਾਲ ਉਹਦਾ ਇੱਕ ਭਰਾ ਵਾ ਦੋਵਾਂ ਭਰਾਵਾਂ ਦੇ ਦੁਬੱਟੇ ਉੱਥੇ ਪਏ ਨੇ ਤੇ ਬਾਕੀ ਜਿਨ੍ਹਾਂ ਨੇ ਦੋ ਦੋਨੇ ਮੋਟਰਸਾਈਕਲ ਕਰਨੇ ਮੂਹਰੇ ਸੱਟ ਕੇ ਗੱਡੀ ਰੋਕੀ ਆ ਫਿਰ ਸਾਡਾ ਕਿਤੇਜਾ ਬਾਹਰ ਆਇਆ ਵਾ ਤੇ ਬਾਹਰ ਆ ਕੇ ਫਿਰ ਕਰਨੇ ਮਗਰ ਦੀ ਪਿਆ ਇੱਕ ਮੂਰ ਦੀ ਪੈ ਗਿਆ ਫਿਰ ਇਹ ਦੋਹਾਂ ਭਰਾਵਾਂ ਨੇ ਪਿੱਕਾ ਲਿਆਂਦਾ ਜੀ ਪਿੱਕੇ ਦਾ ਉਹ ਮਾਰਕਾ ਟਾਟਾ ਦਾ ਮੂਹਰੇ ਸਵੇਰੇ ਜਦੋਂ ਅਸੀਂ ਮਾਰਨਿੰਗ ਦੇਖਿਆ ਤਾਂ ਉਹ ਮੂਹਰੇ ਟੁੱਟ ਡੱਗਿਆ ਪਿਆ ਸੀ ਫਿਰ ਅਸੀਂ ਚੌਂਕੀ ਮਾਨ ਸਾਨੂੰ ਪਤਾ ਲੱਗਿਆ ਸ਼ਾਮ ਨੂੰ ਗੱਡੀ ਫੜ ਲਈ ਗਈ ਹੈ ਅਸੀਂ ਉੱਥੇ ਗਏ ਆ ਫਿਰ ਜਿਹੜੀ ਗੱਡੀ ਨਾਲ ਸਾਡ ਪੱਥਰ ਮਾਰ ਕੇ ਸ਼ੀਸ਼ੇ ਭੰਨੇ ਗਏ ਆ ਵਿੱਚ ਪੈਟਰੋਲ ਡੋਲ ਕੇ ਅੱਗ ਲਾਈ ਗਈ ਹੈ ਜੀ ਉਹ ਉਹਨਾਂ ਦੀ ਕੈਂਪਰ ਗੱਡੀ ਦੇ ਵਿੱਚ ਪੱਥਰ ਵੀ ਪਏ ਨੇ ਉਹ ਅੱਜ ਵੀ ਮਜੂਰ ਅਸੀਂ ਪਰਿਸਤੂ ਮੰਗ ਕੇ ਦੇਈ ਸਾਨੂੰ ਇਨਸਾਫ ਚਾਹੀਦਾ ਜੀ ਜਲਦੀ ਤੋਂ ਜਲਦੀ ਠੀਕ ਇਹ ਨਾਵਾ ਤੁਹਾਡਾ ਤੇ ਜਸਕੀਰਤ ਦੀ ਇਤਾਂ ਦੀ ਮੌਤ ਤੇ ਕੀ ਕਹੋਗੇ ਜੀ ਦੇਖੋ ਜੀ ਬੜੀ ਦੁੱਖ ਦੀ ਗੱਲ ਹੈ ਕਿਉਂਕਿ ਆ ਛੋਟੀ ਉਮਰ ਦੇ ਵਿੱਚ ਜਦੋਂ ਬੰਦਾ ਕੋਈ ਤਰੱਕੀ ਕਰਦਾ ਤੇ ਪੰਜਾਬ ਸਰਕਾਰ ਨੂੰ ਇਹਨਾਂ ਚੀਜ਼ਾਂ ਤੇ ਸੋਚਣਾ ਚਾਹੀਦਾ ਹੈ ਕਿ ਪੰਜਾਬ ਦੇ ਹਾਲਾਤ ਜਾ ਕਿੱਧਰ ਨੂੰ ਰہے ਹੈ ਜਸਕੀਰਤ ਸਿੰਘ ਜਿਨ੍ਹਾਂ ਨੂੰ ਮੈਂ ਸੋਸ਼ਲ ਮੀਡੀਆ ਤੇ ਰਾਈ ਹੀ ਜਾਣਦਾ ਸੀਗਾ ਕਿਉਂਕਿ ਉਹ ਆਪਣੀ ਟਰੇਡਿੰਗ ਦੇ ਉੱਪਰ ਵੀਡੀਓਜ਼ ਵਗੈਰਾ ਉਹਨਾਂ ਦੀਆਂ ਆਉਂਦੀਆਂ ਸੀਗੀਆਂ ਤੇ ਅਸੀਂ ਇੱਕ ਸੇਮ ਲਾਈਨ ਦੇ ਬੰਦੇ ਆ ਸੇਮ ਲਾਈਨ 'ਚ ਕੰਮ ਕਰਦੇ ਆ ਸਟਾਕ ਮਾਰਕੀਟ ਦੇ ਤੇ ਬੱਚਿਆਂ ਨੂੰ ਸੇਹ ਦਿੰਦਾ ਸੀ ਜਿਸ ਕਿ ਰਤ ਬਹੁਤ ਵਧੀਆ ਕਿ ਤੁਸੀਂ ਸਿੱਖੋ ਪੰਜਾਬ 'ਚ ਰਹਿ ਕੇ ਤੁਸੀਂ ਜੇ ਟਰੇਡਿੰਗ ਕਰਦੇ ਆ ਜਾਂ ਕੰਮ ਕਰਦੇ ਆ ਹਨਾ ਤੇ ਆਪਣੇ ਗਰੀਬ ਪਰਿਵਾਰ ਚੋਂ ਉੱਠ ਕੇ ਉਹਨੇ ਮਿਹਨਤ ਕੀਤੀ ਸੀ ਇਹਨਾਂ ਉੱਪਰ ਗਿਆ ਸੀ ਪਰ ਤਰਾਸ ਦੀ ਇਹ ਹੈ ਕਿ ਅੱਜ ਮੈਨੂੰ ਲੱਗਦਾ ਕਿ ਪੰਜਾਬ ਵਿੱਚ ਕੋਈ ਵੀ ਬੰਦਾ ਕਾਮਯਾਬ ਹੁੰਦਾ ਤਾ ਉਹਦੀ ਉਹ ਗਲਤੀ ਹੋ ਜਾਂਦੀ ਹੈ ਜਾਂ ਕਿਤੇ ਨਾ ਕਿਤੇ ਉਹ ਉਹਦਾ ਕਸੂਰ ਹੋ ਜਾਂਦਾ ਕਿ ਕਾਮਯਾਬ ਬੰਦੇ ਨੂੰ ਛੇਤੀ ساری ਦੁਨੀਆ ਥੱਲੇ ਸਿੱਟਣ ਦੀ ਕੋਸ਼ਿਸ਼ ਕਰਦੀ ਹੈ ਚਾਹੇ ਉਹ ਕਿਸੇ ਵੀ ਤਰੀਕੇ ਨਾਲ ਸਿੱਟਣ ਦੀ ਕੋਸ਼ਿਸ਼ ਕਰੋ ਤੇ ਬੜੀ ਮੰਦਪਾਗੀ ਘਟਣਾ ਹੈ ਜਸਕੀਰਤ ਸਿੰਘ ਦੇ ਨਾਲ ਕਿਉਂਕਿ ਬੜਾ ਇੱਕੋ ਲਾਈਨ ਦੇ ਹੋਣ ਕਰਕੇ ਦੇਖਦੇ ਸੀ ਕਿ ਬਈ ਬਹੁਤ ਵਧੀਆ ਕੰਟੈਂਟ ਸੀ ਬੱਚੇ ਸਿੱਖ ਰਹੇ ਸੀ ਅੱਜ ਮੈਨੂੰ ਕਈ ਬੱਚਿਆਂ ਦੇ ਮੈਸੇਜ ਆਏ ਕਿ ਬਈ ਆਹ ਗੱਲ ਹੋ ਗਈ ਮੈਨੂੰ ਉੱਥੋਂ ਹੀ ਪਤਾ ਲੱਗਿਆ ਹੁਣ ਘੰਟਾ ਤੋਂ ਪਹਿਲਾਂ ਹੀ ਹਜੇ ਪਤਾ ਲੱਗਿਆ ਤੇ ਮੈਂ ਇੱਥੇ ਆ ਕੇ ਕੋਸ਼ਿਸ਼ ਕੀਤੀ ਹੈ ਕਿ ਮੈਂ ਪਰਿਵਾਰ ਨੂੰ ਮਿਲਾ ਤੇ ਬੜੀ ਦੁੱਖ ਦੀ ਗੱਲ ਹੈ ਜੀ ਇਹ ਚੀਜ਼ਾਂ ਨੂੰ ਪੰਜਾਬ ਸਰਕਾਰ ਨੂੰ ਇਸ ਪਰਿਵਾਰ ਨੂੰ ਇਨਸਾਫ ਦਿਵਾਉਣਾ ਚਾਹੀਦਾ ਹੈ ਜਿਹੜੇ ਵੀ ਇਸ ਚੀਜ਼ ਦੇ ਦੋਸ਼ੀ ਨੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਛੇਤੀ ਹੋਵੇ ਕਿਉਂਕਿ ਦੇਖੋ ਕਿਸੇ ਦਾ ਪੁੱਤ ਚਲਾ ਜਾਣਾ ਬਹੁਤ ਵੱਡੀ ਗੱਲ ਹੁੰਦੀ ਹੈ ਤੇ ਹੁਣ ਉਹ ਇਨਸਾਫ ਲਈ ਗੋਹਾਰ ਲਾਉਣ ਵਾਰ-ਵਾਰ ਇਸ ਚੀਜ਼ ਦਾ ਰੌਲਾ ਪਾਉਣ ਇਹ ਜੀ ਚੰਗੀ ਨਹੀਂ ਲੱਗਦੀ ਸਰਕਾਰ ਨੂੰ ਇੱਥੇ ਸਖਤ ਤੋਂ ਸਖਤ ਕਾਰਵਾਈ ਜਲਦੀ ਤੋਂ ਜਲਦੀ ਕਰਨੀ ਚਾਹੀਦੀ ਹੈ ਜਿਵੇਂ ਆਪਨੂੰ ਵੀ ਪਤਾ ਹੀ ਹੈ ਕਿ 29 ਜੁਲਾਈ 2025 ਨੂੰ ਰਾਤ ਨੂੰ 8:30 ਤੋਂ 9:00 ਵਜੇ ਇੱਕ ਬੜੀ ਮਹੰਤੱਤਵਿਕ ਘਟਨਾ ਹੋਈ ਸੀ ਕੋਟੇ ਸ਼ੇਜ ਐਂਡ ਪਿੰਡ ਕੰਡਾ ਦਾ ਥਾਣਾ ਫਿਸ਼ੀ ਬਗਰਾਵ ਦੇ ਇਥੇ ਜਸਪੀਰ ਨਾਮ ਦੇ ਜੁੰਡੇ ਦੀ ਡੈਥ ਹੋ ਗਈ ਸੀ ਤੇ ਇਹਦੀ ਵੱਡੀ ਨੂੰ ਅੱਗ ਲੱਗੀ ਸੀ ਸਕੋਰਪੀਓ ਕੱਡੀ ਜਿਹਦਾ ਨੰਬਰ ਹੈ PB10 CZ2700 ਪਰ ਉਹ ਸਵੇਦ ਬਲਾਈਂਡ ਮੋਟਰਸਿਕਲ ਦਾ ਤਰ੍ਹਾਂ ਤੇ ਜਿਹੜੀ ਅ ਤੀਰੋ ਮਕਰੀ ਤੇ ਤ੍ਰਤੀਸ਼ ਨੂੰ ਜੀ ਫਾਦਰ ਦੇ ਬਿਆਨ ਫਾਦਰ ਨੇ ਵੀ ਆਖੇ ਬਿਆਨ ਲਗਾਏ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸਹੂਤੀਆਂ ਨਾਲ ਉਹਨੇ ਹੀ ਵਾਰਗ ਨੂੰ ਗਵਾਹ ਦਿੱਤਾ ਤੇ ਤ੍ਰਤੀਸ਼ ਕਰ ਲਈ ਵਰਕਪਕ ਟੀਮਾਂ ਨਾਲ ਕਰ ਦਿੱਤਾ ਗਿਆ ਡੀਐਸਪੀ ਜਗਰਾਉਂ ਡੀਐਸਪੀ ਡੀ ਐਸਐਚਓ ਸਿਟੀ ਦੇ ਨਾਲ ਇਚਾਰਜ ਟ੍ਰਾਂਕੀ ਬਸਟੈਂਡ ਸੋ ਮਲਟੀਪਲ ਟੀਮਾਂ ਨੂੰ ਐਕਟਿਵੇਟ ਕੀਤਾ ਗਿਆ ਤੇ ਤੱਤੀ ਸਕੇ ਬਣੀ ਕਾਫੀ ਮਿਹਨਤ ਲਗੀ ਸੀਸੀਟੀਵੀ ਕੈਮਰਸ ਦੀ ਚੈਕਿੰਗ ਹੋਈ ਡਿਟੇਲਡ ਨੂੰ ਮੋਬਾਈਲ ਅ ਬੜੀ ਸੀਰੀਅਸ ਗੱਲ ਹੈ ਜਿਹਨੇ ਲੋਕੇਸ਼ਨ ਦੇ ਉਹਨਾਂ ਵੀ ਅਸੀਂ ਵਰਤੋਂ ਕਰਦੇ ਹੋਏ ਅੱਜ ਸਵੇਰੇ ਜਿਹੜਾ ਮੇਨ ਦੋਸ਼ੀ ਹਰਮਨਦੀਪ ਨੂੰ ਅਰੈਸਟ ਕਰ ਲਿਆ ਇਸ ਨੂੰ ਬਾਰੇ ਤੀ ਜਿਹੜਾ ਮਕਦਮਾ ਨੰਬਰ ਹੈ 173/25 ਅੰਡਰ 110 190 199 324 4 ਬੀ ਐਨ ਐਸ ਪੁਰਾਣੇ ਵਿੱਚ ਇਹ ਗ੍ਰਿਫਤਾਰੀ ਹੋ ਗਈ ਹੈ ਜਿਹੜਾ ਮੇਨ ਦੋਸ਼ੀ ਹੈ ਜਿਹਦਾ ਨਾਮ ਰਮਨਦੀਪ ਸਿੰਘ ਹੈ ਤੇ ਇਹਦੀ ਰਿਕਵਰੀ ਵੀ ਅਸੀਂ ਕਰ ਲਈ ਹੈ ਇੱਕ ਗੱਡੀ ਜਿਹੜੀ ਬਾਜ਼ਾਰ ਦੇ ਵਿੱਚ ਵਰਤੀ ਸੀ ਜਿਹਦਾ ਨਾਮ ਜਿਹਦਾ ਨੰਬਰ ਹੈਗਾ PV10 DZ4568 ਇੱਕ ਟਾਟਾ ਜੀਨਨ ਜਿਹੜੀ ਟਰੱਕ ਪਰਟੀਟੀਲੀ ਹੈ ਉਹ ਸੀ ਨਾਲ ਗੱਡੀ ਤੋਂ ਵੀ ਵਾਇਫਾਂ ਵੀ ਮਿਲਿਆ ਹੈਗੇ ਤੇ ਇੱਕ ਜਿਹੜਾ ਮਰਦਨੀ ਵਾਲਾ ਵਿਅਕਤੀ ਹੈਗਾ ਤਸਕੀਰਤ ਉਹਦਾ 45 ਗੋਲ ਦਾ ਪਿਸਤਲ ਜਿਹੜੀ ਮੈਗਜ਼ੀਨ ਵੀ ਦਿਖਾਇਆ ਗਿਆ ਬੀਕੋਸ ਉਹ ਵੀ ਇਸੇ ਕਲਰ ਕਰ ਲਏ ਤੇ ਨਾਲ ਜਿਹੜੀ ਪੈਟਰੋਲ ਦੀ ਇੱਕ ਬੋਟਲ ਲੱਗੀ ਹੈ ਪੂਰੀ ਜਿਸ ਦੇ ਨਾਲ ਗੱਡੀ ਨੂੰ ਅੱਗ ਲਗਾਈ ਗਈ ਸੀ ਉਹ ਵੀ ਇਸੇ ਕਲਰ ਕਰ ਲਏ ਸੋ ਇਹਨਾਂ ਨੂੰ ਪੁਲਿਸ ਚ ਪੇਸ਼ ਕਰਕੇ ਜਿਹੜਾ 3 ਦਿਨ ਦਾ ਸਾਨੂੰ ਰਿਮਾਂਡ ਵੀ ਮਿਲ ਗਿਆ ਤੇ ਹੁਣ ਅੱਗੇ ਦੀ ਜਿਹੜੀ ਡਿਟੇਲਡ ਇਨਵੈਸਟੀਗੇਸ਼ਨ ਹੈ ਜਿਹੜਾ ਗਰੁੱਪਾਂ ਲੈਦੇ ਸੀ ਕਿ ਜਿਹਨੇ ਬਾਦੀ ਨੂੰ ਜਾਂਦਾ ਕਿਉਂ ਲਕਾ ਉਹ ਸਾਰਾ ਡਿਟੇਲ ਪੁਰੀ ਚੱਲਾਂਗੀ ਮੁੱਢਲੀ ਤੌਰ ਤੇ ਇਹ ਪਨਾ ਚੱਲਿਆ ਕਿ ਇਹਨਾਂ ਦੀ ਆਪਸ ਕੋਈ ਮਤਲਬ ਪਰਸਨਲ ਐਨਮੀਟੀ ਸੀ ਜਿਹੜੀ ਇਹ ਕੁਝ ਦਿਨ ਪਹਿਲਾਂ ਵੀ ਹੋਈ ਸੀ ਛੋਟੀ ਆਹ ਸੁਣੀ ਹੋਈ ਝੜਕ ਹੋਈ ਤੇ ਉਸ ਤੋਂ ਬਾਅਦ ਪੰਚਾਇਤੀ ਦੌਰ ਤੇ ਆਪਸ ਵਿੱਚ ਬੈਠੇ ਤਾਂ ਕਿ ਇਸ ਟੀਮ ਨੂੰ ਰਿਜ਼ੋਲਵ ਕੀਤਾ ਜਾਏ ਬਟ ਅਨਫੋਰਚੂਨੇਟਲੀ 23 ਅਪ ਨੂੰ ਇਨਸੀਡੈਂਟ ਹੋਇਆ ਜਿਹੜਾ ਕਰਕੇ ਇਹ ਹੁੰਦੀ ਕਿ ਸਰ ਇਹ ਰਮਨ ਉਹੀ ਹੈ ਜਿਸ ਦੀ ਵੀਡੀਓ ਵਾਇਰਲ ਹੋਨੇ ਆਪ ਕੀਤੀ ਹੈ ਜੀ ਕਿ ਮੈਂ ਇਸਰ ਦੇਖੋ ਵੀਡੀਓ ਸੋਸ਼ਲ ਮੀਡੀਆ ਤੇ ਹੀ ਚੱਲ ਰਹੀ ਹੈ ਜੀ ਹਲੇ ਹਲੇ ਹੁੰਦਾ ਕਿਉਂਕਿ ਬੰਦਾ ਅਜੇ ਫੇਲੇ ਨਹੀਂ ਗਿਆ ਕੋਈ ਮੇਨ ਲੋਸ਼ੀ ਉਹੀ ਨੂੰ ਟੈਲੀਗ੍ਰਾਮ ਦਾ ਸਾਡੇ ਕੋਲ ਰਿਮਾਂਡ ਹੈ ਤਾਂ ਸਾਰੀ ਐਸੀ ਡਿਟੇਲਸ ਕੰਪੀਲ ਕਰਾਂਗੇ ਕਿ ਇਨਸੀਡੈਂਟ ਤੋਂ ਪਹਿਲਾਂ ਕੀ ਹੋਇਆ ਕਿ ਬਾਅਦ ਵਿੱਚ ਕੀ ਹੋਇਆ ਕਿ ਕਿਹੜੀ ਕਿਹੜੀ ਉਹਨੇ ਵੀਡੀਓ ਬਣ ਤੇ ਜਿਵੇਂ ਵੀਡੀਓ ਵਾਲੀ ਬਿੱਟੇ ਨੂੰ ਬਤਾਇਆ ਦਾ ਪ੍ਰੋਪਰ ਜਿਹੜਾ ਐਸ ਪਰ ਲਾਅ ਹੈ ਜਿਹੜਾ ਨਵਾਂ ਹੁਣ ਆਈਟੀ ਐਕਟ ਆ ਗਿਆ ਉਹਦੇ ਅੰਦਰ ਨਵਾਂ ਅਸੀਂ ਇਸ ਸਮਾਂ ਪ੍ਰੋਪਰਲੀ ਫੋਕਸ ਚ ਹੋਈ ਕਵਰ ਕਰਾਂਗੇ ਡਿਟੇਲਡ ਉਨੀ ਫੈਂਸੀ ਕਿਗਜ਼ਾਮਿਨਸ਼ਨ ਹੋਊਗੀ ਲੈਸਿੰਗ ਦਾ ਤਾਂਕਿ ਜਿਹੜਾ ਇਸ ਤਰ੍ਹਾਂ ਦਾ ਗੀਨੀਸ਼ ਕ੍ਰਾਈਮ ਹੈ ਉਹਦੇ ਵਿੱਚ ਦੋਸ਼ੀ ਨੂੰ ਸਭ ਤੋਂ ਸਖਤ ਸਜ਼ਾ ਕੋਰਪੋਰਲ ਸਰ ਕੈਨੇਕ ਬੰਦਾ ਦੀ ਉਮੀਦ ਹੈ ਚ ਸ਼ਾਮਲ ਹੁੰਦੀ ਇਸ ਇਨਸੀਡੈਂਟ ਦੇ ਵਿੱਚ ਜੋ ਦਿਖਿਆ ਛੇ ਬੰਦੇ ਨੂੰ ਸੁਣਦੇ ਨੇ ਜਿਹਦੇ ਵਿੱਚੋਂ ਇੱਕ ਮੇਨ ਤੁਸੀਂ ਫੜਲੇ ਆ ਉਹ ਅੱਗੇ ਉਹਨਾਂ ਤਫ਼ਤੀਸ਼ ਜਿਵੇਂ ਜਿਵੇਂ ਉਹ ਅਨਫੋਲਡ ਹੋਗੀ ਸਰ ਕਿਸ ਤਰੀਕੇ ਨਾਲ ਇਹਨਾਂ ਨੂੰ ਕਾਬੂ ਕੀਤਾ ਜੀ ਕਾਹਨ ਪਾਇਛਗੇ ਜੀ ਉਹਨੂੰ ਸ਼ੱਕ ਸੀ ਕਿ ਇਹ ਦੋਨੋਂ ਬੰਦਿਆਂ ਤੇ ਤੇ ਜਦੋਂ ਅਸੀਂ ਅੱਗੇ ਸ਼ੱਕ ਨੂੰ ਸਾਡਾ ਉਹ ਕਨਫਰਮ ਤਾਂ ਹੋਈ ਜਦੋਂ ਇਹ ਗੱਡੀ ਜਿਹੜੀ ਜਿਹੜੀ ਮੈਂ ਤੁਹਾਨੂੰ ਦੱਸਿਆ ਟਾਟਾ ਜੀਨੌਨ ਹੈ ਪੀਵੀ 10 ਡੀਜ਼ਡ ਕਾਲੀਹਾਟ ਜਦੋਂ ਇਹ ਕੈਂਪਰਾਂ ਦੇ ਵਿੱਚ ਅਸੀਂ ਤਫ਼ਤੀਸ਼ ਸ਼ੁਰੂ ਕੀਤੀ ਤਾਂ ਕੈਂਪਰਾਂ ਦੇ ਵਿੱਚ ਇਹ ਗੱਡੀ ਆ ਗਈ ਤਾਂ ਫਿਰ ਸਾਨੂੰ ਉਹ ਸਟੋਰੀ ਕਨਫਰਮ ਹੋ ਗਈ ਕਿ ਗੱਡੀ ਉਹਨਾਂ ਦੀ ਬਲੌਕ ਕਰਦੀ ਤੇ ਪਰ ਪੁਲਿਸ ਟੀਮ ਦੇ ਪੂਰੇ ਐਫਰਟਸ ਰਹੇ ਸਰ ਗੋਲੀ ਤਾਂ ਮੈਂ ਦੇਖਿਆ ਉਹ ਇੱਕ ਤਰ੍ਹਾਂ ਦਾ ਹਾਲਾਂਕਿ ਫਾਦਰ ਨੇ ਬਾਈਨੈਪਰਸ ਰਚ ਕਰਾਇਆ ਸੀ ਬਟ ਕਿਉਂਕਿ ਕੋਈ ਮੌਕੇ ਤੇ ਸਾਨੂੰ ਉਹ ਵੀਡੀਓ ਨਹੀਂ ਮਿਲੀ ਤਾਂ ਇਨਸੀਡੈਂਟ ਦੀ ਥੋੜੀ ਦੂਰ ਦੀ ਵੀਡੀਓ ਸੀਗੀ ਤੇ ਉਹ ਉਹਨੂੰ ਟ੍ਰੇਸ ਕਰਦੇ ਹੋਏ ਬੜੀ ਮਿਹਨਤ ਨਾਲ ਵਿਥਿਨ 48 ਆਵਰ ਉਸਨੇ ਟ੍ਰੇਸ ਕੀਤਾ ਸੋ ਇਹ ਇਹ ਇੰਪੋਰਟੈਂਟ ਪੀਸ ਹੈ ਜਿਹੜਾ ਅਸੀਂ ਕਰੈਕ ਕੀਤਾ ਹੈ